ਸਾਰੇ ਗੁਰਦੁਆਰਾ ਸਾਹਿਬ ਦੀ ਹਜ਼ੂਰੀ 'ਚ ਖੜੀ ਹੋਈ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮੈਂ ਤੇ ਦੀਪਕ ਜੀ ਗੱਲ ਕਰ ਰਹੇ ਸੀ, ਆਂਦੇ ਜੀ ਇਹ ਸਾਡਾ ਪੰਜਾਬ ਡੇ, ਨੋ ਡਾਊਟ ਪੰਜਾਬ ਡੇ ਹੈ, ਪਰ ਕੀ ਇਹ ਸਾਡਾ ਚੰਡੀ ਤੋਂ ਚੰਡੀਗੜ੍ਹ ਖੋਹਣ ਦਾ ਡੇ ਨਹੀਂਗਾ? ਇਹ ਹੈ ਨਾ। ਔਰ ਇੱਕ ਗੱਲ ਵੇਖਿਓ ਜੇ, ਕਿਉਂਕਿ ਆਪਾਂ ਬਾਹਲੀਆਂ ਗੱਲਾਂ ਨਹੀਂ, ਜਿਵੇਂ ਸਾਰਿਆਂ ਨੇ ਬੋਲਣਾ, ਬਾਈ ਜੀ ਨੇ ਕਿਹਾ ਆਪਾਂ ਤੁਰ ਕੇ ਆਏ ਆ, ਕੀ ਤੁਰਦੀਆਂ ਹੋਈਆਂ ਗੱਡੀਆਂ, ਲੱਗੀਆਂ ਹੋਈਆਂ ਦੁਕਾਨਾਂ ਤੇ ਰੇਹੜੀਆਂ ਤੁਹਾਨੂੰ ਲੱਗਦਾ ਨਹੀਂ ਸੀ ਇਹ ਕਿਸੇ ਹੋਰ ਦੇਸ਼ ਦੀਆਂ ਨੇ ਤੇ ਆਪਾਂ ਕਿਸੇ ਹੋਰ ਦੇਸ਼ ਦੇ ਆ? ਕੀ ਉਹਨਾਂ ਦਾ ਕੋਈ ਲੈਣਾ ਦੇਣਾ ਸੀ ਸਾਡੇ ਨਾਲ? ਜੇ ਨਹੀਂ ਸੀ ਤਾਂ ਮੈਨੂੰ ਦੱਸੋ, ਇਹ ਚੰਡੀਗੜ੍ਹ ਉਹੀ ਹੈ ਜਿਹਨੂੰ ਅੱਜ ਵੀ ਪੀਣ ਤੇ ਨਹਾਉਣ ਵਾਲਾ ਪਾਣੀ ਪੰਜਾਬ ਤੋਂ ਆਉਂਦਾ? ਕੀ ਇਹ ਉਹੀ ਚੰਡੀਗੜ੍ਹ ਹੈ ਜਿਹਦਾ ਸੀਵਰੇਜ ਦਾ ਪਾਣੀ ਉਹ ਵੀ ਪੰਜਾਬ 'ਚ ਜਾਂਦਾ ਹੈ? ਇਹ ਉਹੀ ਚੰਡੀਗੜ੍ਹ ਹੈ ਜਿਹਦੇ ਸੱਠ ਪਰਸੈਂਟ ਬੰਦੇ ਆਫੀਸਰਸ ਜਿਨ੍ਹਾਂ ਨੇ ਚੰਡੀਗੜ੍ਹ ਦੀ ਐਡਮਿਨਿਸਟ੍ਰੇਸ਼ਨ ਚਲਾਉਣੀ ਸੀ ਉਹ ਪੰਜਾਬ ਦਾ ਹੋਣਾ ਸੀ? ਕੀ ਪੰਜਾਬ ਦਾ ਹੀ ਇੱਕ ਬੰਦਾ ਆ ਕੇ ਇੱਥੇ ਇਲੈਕਸ਼ਨ ਲੜਿਆ ਪਿਛਲਾ, ਕਿ ਉਹਨੇ ਕਿਹਾ ਕਿ ਚੰਡੀਗੜ੍ਹ ਛੱਡੋ ਪਰੇ, ਪੰਜਾਬ ਪੰਜਾਬ ਦਾ ਨਹੀਂ, ਇਹ ਤਾਂ ਪੱਕਾ ਯੂਨੀਅਨ ਟੈਰੀਟਰੀ ਹੋ ਗਿਆ, ਪੰਜਾਬ ਦਾ ਦਾਅਵਾ ਖਤਮ। ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹੂੰਗਾ, ਇੱਕ ਛੋਟੀ ਜਿਹੀ ਗੱਲ ਹੈ, ਜੇ ਆਪਾਂ ਮਾਂ ਬੋਲੀ ਲਈ ਨਹੀਂ ਬੋਲ ਸਕਦੇ, ਜਿਹੜਾ ਆਪਦੀ ਮਾਂ ਦਾ ਨਹੀਂ ਹੋਇਆ ਉਹ ਕਿਸੇ ਦਾ ਨਹੀਂ ਹੋ ਸਕਦਾ। ਮੇਰੀਆਂ ਮਾਵਾਂ ਖੜੀਆਂ ਨੇ, ਮੇਰੀਆਂ ਭੈਣਾਂ ਵੀ ਖੜੀਆਂ ਨੇ, ਇਹਨਾਂ ਨੂੰ ਪਤਾ ਹੈ ਕਿ ਜੇ ਬੱਚਾ ਇਹਨਾਂ ਦਾ ਨਹੀਂ ਹੁੰਦਾ ਉਹ ਕਿਸੇ ਦਾ ਨਹੀਂ ਹੁੰਦਾ। ਤੇ ਸਾਡੇ ਸੋ ਕਾਲਡ ਲੀਡਰ ਜਿਨ੍ਹਾਂ ਨੇ ਸਾਨੂੰ ਵੇਚਿਆ, ਉਹ ਸਾਡੇ ਨਾ ਸਾਡੀ ਮਾਂ ਦੇ ਨਾ ਸਾਡੇ ਪਾਣੀ ਦੇ ਕਿਸੇ ਦੇ ਨਹੀਂ ਹੋਏ, ਤਾਂ ਉਹ ਤੁਸੀਂ ਕੀ ਸੋਚਦੇ ਹੋ ਆਪਣੀ ਚੰਡੀਗੜ੍ਹ ਦੀ ਲੜਾਈ ਲੜਨਗੇ? ਅਸੀਂ ਦਿਨੋਂ ਦਿਨ ਘਟਦੇ ਜਾ ਰਹੇ। ਮੇਰੇ ਕਿੰਨੇ ਬਜ਼ੁਰਗ ਮੇਰੇ ਨਾਲ ਆਏ ਨੇ, ਅਸੀਂ ਇਕੱਠੇ ਤੁਰੇ। ਕੋਈ ਆਂਦਾ ਜੀ ਮੈਂ ਇੱਥੋਂ ਰਿਟਾਇਰ ਹੋ ਕੇ ਰਹਿਣਾ ਫਗਵਾੜੇ ਕੋਲੇ, ਕੋਈ ਮੈਂ ਹਰਿਆਣੇ ਤੋਂ ਆਇਆ। ਉਹ ਯਾਰ ਇੱਥੋਂ ਵਾਲਿਆਂ ਨੂੰ ਕੀ ਹੋ ਗਿਆ? ਉਹਨਾਂ ਨੂੰ ਬੁਰੀਆਂ ਲੱਗਦੀਆਂ ਸਾਡੀਆਂ ਗੱਲਾਂ। ਔਰ ਕਈ ਗੱਡੀਆਂ ਵਾਲੇ ਐਂ ਝਾਕ ਰਹੇ ਸੀ, ਯਾਰ ਇਹ ਵਿਹਲੇ ਨੇ। ਅੱਜ ਤੁਸੀਂ ਮਿੱਟੀ ਲਈ ਲੜੋ, ਹੱਕ ਲਈ ਲੜੋ, ਤਾਂ ਤੁਹਾਨੂੰ ਵਿਹਲੇ ਕਿਹਾ ਜਾਊਗਾ। ਇਹ ਸਾਡੀ ਮਾਨਸਿਕਤਾ ਸੀਗੀ ਨਹੀਂ, ਬਣਾ ਦਿੱਤੀ ਗਈ ਹੈ। ਔਰ ਅਗਲੀ ਮਾਨਸਿਕਤਾ ਪਤਾ ਹਮਲਾ ਕਿਵੇਂ ਹੋਣਾ ਹੈ? ਆ ਜੋ ਆਪਾਂ ਪੰਜਾਬੀ ਲਿਖੀ ਪੜ੍ਹ ਰਹੇ ਹਾਂ ਨਾ ਗੁਰਦੁਆਰਾ ਸਾਹਿਬ ਤੇ, ਇੱਥੇ ਵੀ ਹਿੰਦੀ ਲਿਖੀ ਜਾਊਗੀ ਜਾਂ ਇੰਗਲਿਸ਼ ਲਿਖੀ ਜਾਊਗੀ। ਇਹ ਸਾਡੇ ਤੇ ਅਗਲਾ ਅਟੈਕ ਹੈ। ਕਿਉਂ ਹੈ? ਕਿਉਂਕਿ ਅਸੀਂ ਚੁੱਭਦੇ ਹਾਂ। ਚੁੱਭਦਾ ਕੌਣ ਹੁੰਦਾ? ਜੋ ਆਜ਼ਾਦ ਆਵਾਜ਼ ਹੁੰਦੀ ਹੈ। ਇਸੇ ਲਈ ਸਾਡਾ ਕੋਈ ਅੱਜ ਦੀ ਦਿੱਲੀ ਨਾਲ ਨਹੀਂ, ਪਹਿਲਾਂ ਤੋਂ ਦਿੱਲੀ ਮਤਲਬ ਹਕੂਮਤ ਨਾਲ ਲੜਾਈ ਰਹੀ ਹੈ। ਤੇ ਸਾਨੂੰ ਹੀ ਕੁਝ ਅੱਜ ਚੰਡੀਗੜ੍ਹ ਤਾਮਿਲਨਾਡੂ ਚ ਕੀ ਹੋ ਰਿਹਾ? ਉਹਨਾਂ ਨੇ ਹਰ ਚੀਜ਼ ਨੀਟ ਦੇ ਪੇਪਰ ਵੀ ਤਮਿਲ ਚ ਕਰਤੇ, ਤੇ ਸਾਡੇ ਕੀ ਹੋ ਰਿਹਾ ਕਿ ਅਸੀਂ ਪਿੰਡਾਂ 'ਚ ਵੀ ਪੰਜਾਬੀ ਨਹੀਂ, ਹਿੰਦੀ ਬੋਲਣ ਲਾਤੇ। ਕੀ ਸਾਡੀ ਡੈਮੋਗ੍ਰਾਫੀ ਨਹੀਂ ਬਦਲੀ ਜਾ ਰਹੀ? ਸਾਡੀ ਲੈਂਗੁਏਜ ਨਹੀਂ ਖੋਈ ਜਾ ਰਹੀ? ਸਾਡਾ ਪਾਣੀ ਗੰਦਾ ਨਹੀਂ ਹੋ ਰਿਹਾ? ਕੌਣ ਕਰ ਰਿਹਾ ਜੀ? ਸਰਕਾਰਾਂ। ਤੇ ਸਰਕਾਰਾਂ ਚੁਣੀਆਂ ਕਿਹਨੇ ਐ? ਆਪਾਂ। ਤੇ ਫਿਰ ਗਲਤੀ ਕਿਹਦੀ ਹੈ? ਸਾਡੀ ਗਲਤੀ ਹੈ। ਨੋ ਡਾਊਟ ਤੁਸੀਂ ਯੋਧੇ ਲੋਕ ਹੋ ਜੋ ਇੱਥੇ ਖੜੇ ਹੋ, ਕਿਉਂਕਿ ਆਪਾਂ ਕੰਨ ਬਾਕੀ ਆ ਆਪਣੇ ਚ ਲੜਨ ਦਾ, ਪਰ ਇਹ ਕੰਨ ਆਪਣਾ ਕਦੋਂ ਤੱਕ ਰਹੂਗਾ ਜੇ ਆਪਾਂ ਆਪਦੇ ਆਪ ਨੂੰ ਮਲਟੀਪਲਾਈ ਨਹੀਂ ਕੀਤਾ? ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ, ਕਿਉਂਕਿ ਮੇਰੀ ਪਹਿਲੀ ਲਾਈਨ ਫਿਲਮ ਲਾਈਨ ਹੈ। ਦਲੀਪ ਕੁਮਾਰ ਬਹੁਤ ਵੱਡੇ ਐਕਟਰ ਨੇ, ਹੁਣ ਗੁਜ਼ਰ ਗਏ ਨੇ। ਮੈਨੂੰ ਉਹਨਾਂ ਨੇ ਖੁਦ ਦੱਸਿਆ, ਉਹਨਾਂ ਦੇ ਜਦੋਂ ਮੁਗਲੇ ਆਜ਼ਮ ਦੇ ਡਾਇਲੌਗ ਬੋਲਦੇ ਨੇ, ਉਹਨਾਂ ਦੀ ਵਨ ਆਫ ਦੀ ਨਹੀਂ ਬਲਕਿ ਦੀ ਫੇਵਰੇਟ ਫਿਲਮ ਸੀ ਜਿਹਦੇ ਚ ਉਹਨਾਂ ਨੇ ਐਕਟ ਕੀਤਾ ਸੀ। ਅਤੇ ਜਦੋਂ ਮੈਂ ਲੈਂਗੁਏਜ ਬੋਲਦਾ ਸੀ ਨਾ, ਉਰਦੂ ਜ਼ੁਬਾਨ ਬੋਲਣੀ ਸੀ, ਤਾਂ ਮੈਂ ਪਹਿਲਾਂ ਉਹਨਾਂ ਡਾਇਲੌਗਾਂ ਨੂੰ ਆਪਦੀ ਜ਼ੁਬਾਨ 'ਚ ਬੋਲ ਕੇ ਵੇਂਹਦਾ ਸੀ ਕਿ ਇਹਦੀ ਅਸਲ ਫੀਲ ਕੀ ਹੈ। ਤੁਸੀਂ ਆਪਦੀ ਕਿਉਂ ਮਾਂ ਬੋਲੀ ਕਹਿੰਦੇ ਆਪਾਂ ਕਿ ਪਹਿਲਾ ਲਫ਼ਜ਼ ਮਾਂ ਤੋਂ ਸੁਣਦੇ ਆ ਤੇ ਬੋਲਦੇ ਆ। ਇਹ ਹੈ ਮਾਂ ਬੋਲੀ ਜਿਹਦੇ ਵਿੱਚ ਅਸੀਂ ਕਿਸੇ ਵੀ ਇਮੋਸ਼ਨ ਦੇ ਸਿਖਰ ਤੇ ਪਹੁੰਚਦੇ ਆ। ਤੇ ਅੱਜ ਉਹ ਮਾਂ ਬੋਲੀ, ਮਸ਼ਹੂਰ ਗੱਲਾਂ ਨੇ ਕਿ ਕਿਸੇ ਕੌਮ ਨੂੰ ਖਤਮ ਕਰਨਾ ਹੋਵੇ, ਉਹਦੀ ਜ਼ੁਬਾਨ ਉਹ ਤੋਂ ਖੋਹ ਲਓ। ਸਾਡੀ ਜ਼ੁਬਾਨ ਖੋਹ ਲਈ ਗਈ ਹੈ ਦੋਸਤੋ। ਔਰ ਨਾਲ ਨਾਲ ਸਾਡਾ ਚੰਡੀਗੜ੍ਹ, ਅੱਜ ਸਾਡੀ ਪੰਜਾਬੀਆਂ ਦੀ ਪਾਪੂਲੇਸ਼ਨ ਕਿੰਨੀ ਹੈ? ਇਹ ਪਤਾ ਕੀ ਸਿਸਟਮ ਹੈ? ਪਹਿਲਾਂ ਇਹਨਾਂ ਨੇ ਪਾਵਰ ਨਾਲ ਬਾਹਰਲੇ ਲਿਆਂਦੀ, ਹੁਣ ਬਾਹਰਲਿਆਂ ਦੀ ਵੋਟ ਨਾਲ ਬਚੇ ਕੁਚਿਆਂ ਨੂੰ ਤੁਹਾਨੂੰ ਵੀ ਕੱਢ ਦੇਣਗੇ। ਤੇ ਜਿਹਦੇ 'ਚ ਸਾਡੇ ਕੁਝ ਕੁ ਸਵਾਰਥੀ ਤੇ ਲਾਲਚੀ ਬੰਦੇ ਵੀ ਤੇ ਪਾਰਟੀਆਂ ਦੇ ਲੀਡਰ ਵੀ ਸ਼ਾਮਲ ਨੇ। ਮੇਰੀ ਇੱਕੋ ਬੇਨਤੀ ਹੈ, ਅਸੀਂ ਪੰਜਾਬ 'ਚ ਵੀ ਕੋਨੇ-ਕੋਨੇ 'ਚ ਤੁਰੇ ਫਿਰਦੇ ਹਾਂ, ਤੁਹਾਨੂੰ ਵੀ ਮੇਰੀ ਬੇਨਤੀ ਹੈ, ਜਿੰਨੇ ਆਪਾਂ ਹੈਗੇ ਆ ਆਪਾਂ ਬੋਲੀਏ ਔਰ ਜ਼ਿਆਦਾ ਬੋਲੀਏ ਔਰ ਆਪਣੇ ਆਪ ਨੂੰ ਮਲਟੀਪਲਾਈ ਕਰੀਏ, ਨਹੀਂ ਤਾਂ ਆਪਣੀ ਪਹਿਚਾਨ ਕਿਲ ਕਰ ਦਿੱਤੀ ਗਈ ਹੈ ਔਰ ਬਚੀ ਖੁਚੀ ਕਿਲ ਕਰ ਦੇਣਗੇ, ਕਿਉਂਕਿ ਇਹ ਸਾਡੇ ਓਰੀਜਨਲ ਕਰੈਕਟਰ ਨੂੰ ਜੋ ਰਿਐਕਟਿਵ ਹੈ ਉਹਨੂੰ ਕਿਲ ਕਰਨਾ ਚਾਹੁੰਦੇ ਨੇ। ਜੇ ਬਚਣਾ ਹੈ ਤਾਂ ਪਲੀਜ਼ ਆਪਣੇ ਆਪ ਨੂੰ ਮਲਟੀਪਲਾਈ ਕਰੋ। ਪਰ ਮੇਰਾ ਤੁਹਾਨੂੰ ਸਲਾਮ ਵੀ ਹੈ, ਜਿਹੜੇ ਤੁਸੀਂ ਜਜ਼ਬੇ ਨਾਲ ਆਪਾਂ ਜਿੱਥੋਂ ਤੁਰ ਕੇ ਆਏ ਆ ਔਰ ਤੁਹਾਡੇ ਦਿਲਾਂ 'ਚ ਜੋ ਵਲਵਲੇ ਨੇ ਆਪਦੀ ਜ਼ੁਬਾਨ ਲਈ, ਆਪਦੀ ਮਿੱਟੀ ਲਈ ਜਾਂ ਆਪਦੀ ਹਰ ਚੀਜ਼ ਲਈ, ਇਹਨੂੰ ਮਲਟੀਪਲਾਈ ਕਰੋ, ਆਪਦੇ ਤੱਕ ਸੀਮਤ ਨਾ ਕਰੋ। ਪਹਿਲੀ ਡਿਊਟੀ ਆਪਦੇ ਬੱਚਿਆਂ ਨੂੰ ਨਾਲ ਲਿਆਉਣਾ ਹੈ, ਇਹਨੂੰ ਜ਼ਰੂਰ ਕਰਿਓ ਜੀ। ਸਲਾਮ ਹੈ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।